ਜੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਆਪਣੇ ਵੀਡੀਓ ਦੇਖ ਰਹੇ ਨੇ, ਆਪਣੇ ਫੋਲੋਵਰਾਂ ਨੂੰ, ਠੀਕ ਹੈ ਜੀ। ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀ ਅੱਜ ਚੀਜ਼ ਲੈ ਕੇ ਆਏ ਆਂਗੇ ਕੋਟਨ ਦੀ। ਕੋਟਨ ਦਾ ਨਾਲ ਦੁਪੱਟਾ, ਢਾਈ ਢਾਈ ਮੀਟਰ ਦੇ ਦੁਪੱਟੇ ਹੋਣਗੇ। ਰੇਟ ਵੀ ਬਹੁਤ ਲੈਸ ਕਰਕੇ ਖਰੀਦੇ ਆਪਾਂ ਨੇ ਮਾਲ। ਆਹ ਦੇਖੋ ਜੀ, ਚੈੱਕ ਕਰ ਸਕਦੇ ਹੋ। ਇਹ ਸੂਟ ਹੋਊਗਾ ਜੀ, ਇਹ ਹੋਊਗਾ ਨਾਲ ਦੁਪੱਟਾ ਢਾਈ ਮੀਟਰ ਦਾ। ਜਿਵੇਂ ਇਹਦਾ ਰੇਟ ਪਹਿਲਾਂ ਸੀਗਾ ਢਾਈ ਢਾਈ ਸੌ ਰੁਪਏ ਦਾ। ਆਹ ਦੇਖੋ ਜੀ, ਢਾਈ ਢਾਈ ਮੀਟਰ ਦੇ ਦੁਪੱਟੇ ਆਉਣਗੇ, ਪੂਰੀ ਲੈਂਥ ਦੇ ਵਿੱਚ ਨੇ। ਤੇ ਹੁਣ ਆਪਾਂ ਇਹ ਪੂਰੀ ਕੁਆਂਟੀਟੀ ਦੇ ਵਿੱਚ ਮਾਲ ਲਿਆ, ਘੱਟੋ ਘੱਟ ਇਹ ਐ ਸਮਝ ਲਈ ਆਪਣੇ ਕੋਲੇ ਹਜ਼ਾਰ ਪੀਸ ਦੇ ਕੁਆਂਟੀਟੀ ਆਪਣੇ ਕੋਲੇ। ਆ ਦੇਖੋ, ਰੇਟ ਤੁਸੀਂ ਸੋਚ ਨਹੀਂ ਸਕਦੇ, ਇੰਨਾ ਸਸਤਾ ਰੇਟ ਖਰੀਦੇ ਆਪਾਂ ਨੇ ਵੀ ਦੋ ਸੌ ਰੁਪਏ ਦਾ ਵੀ ਮੇਲਾ ਲਵਾ ਸਕਦੇ ਆਪਾਂ ਆਪਣੀ ਦੁਕਾਨਦਾਰ ਭਰਾਵਾਂ ਦਾ। ਰੇਟ ਇਹੋ ਜਿਹਾ ਲਾ ਦਾਂਗੇ ਜੀ, ਸੋਚ ਨਹੀਂ ਸਕਦੇ ਤੁਸੀਂ। ਇਹਦਾ ਆਪਾਂ ਨੇ ਰੇਟ ਲੈ ਕੇ ਆਏ ਜੀ ਸਾਢੇ ਤਿੰਨ ਸੌ ਦੇ ਦੋ ਸੂਟ, ਇੱਕ ਸੌ ਪਚੱਤਰ ਰੁਪਏ ਦਾ ਸੂਟ। ਆ ਦੇਖੋ ਜੀ, ਚੈੱਕ ਕਰਾਓ ਜੀ ਦੁਪੱਟੇ, ਕਲਰ ਚਾਰਟ ਬਹੁਤ ਸੋਹਣੇ ਕਲਰ ਨੇ, ਨਿਗਾਹ ਕਰਾ ਦਿਓ ਜੀ ਸਾਰੇ ਕਲਰ ਚਾਰਟਾਂ 'ਚ। ਆ ਦੇਖੋ ਜੀ, ਸਾਰੇ A to Z colour ਮਿਲ ਜਾਣਗੇ, ਬੰਦ ਬੰਦ ਤੋਂ ਬੰਦ। ਆ ਦੇਖੋ ਜੀ, ਕੋਈ ਐ ਨਹੀਂਗਾ ਸਿੰਗਲ ਸਿੰਗਲ ਸੂਟ ਨੇ, ਪੂਰੇ ਬੰਦ ਪਾਰਸਲ ਮਿਲਣਗੇ ਤੁਹਾਨੂੰ। ਆ ਦੇਖੋ ਜੀ, ਇਸ ਤਰ੍ਹਾਂ ਸਾਰੇ ਪੂਰੇ ਸੋਹਣੇ ਕਲਰ ਨੇ, ਫੈਂਸੀ ਟ੍ਰੈਂਡਿੰਗ ਵਾਲੇ। ਦੇਖੋ ਜੀ।